ਇਹ ਬਾਰਾਂ ਤਰੀਕ ਦੀ ਗੱਲ ਹੈ ਜੀ, ਭਾਨਰਾ ਪਿੰਡ ਪੈਂਦਾ, ਚੌਂਕੀ ਡਕਾਲਾ, ਥਾਣਾ ਪਸਿਆਣਾ, ਤੇ ਇਹਨਾਂ ਦੇ ਪਿੰਡ ਦੇ ਵਿੱਚ ਅਨਾਜ ਮੰਡੀ ਬਣੀ ਹੋਈ ਹੈ। ਅਨਾਜ ਮੰਡੀ ਦੇ ਵਿੱਚ ਉੱਥੇ ਛਬੀਲ ਲੱਗੀ ਸੀ। ਇਹ ਤਿੰਨੋਂ ਬੱਚੇ ਛਬੀਲ ਪੀਤੀ। ਛਬੀਲ ਪੀਣ ਤੋਂ ਬਾਅਦ ਇਹਨਾਂ ਦਾ ਕੋਈ ਗੁਆਂਢੀ ਹੈ, ਉਹਨਾਂ ਦੇ ਕੈਮਰੇ ਲੱਗੇ ਹੋਏ ਨੇ, ਉਹਦੇ ਵਿੱਚ ਤਿੰਨੋਂ ਬੱਚੇ ਇਕੱਠੇ ਸੀਗੇ। ਉਸ ਤੋਂ ਬਾਅਦ ਇਹ ਨਹੀਂ ਪਤਾ ਵੀ ਪਸਿਆਣਾ ਤੋਂ ਛਾਲ ਮਾਰੀ ਹੈ ਕਿ ਭਾਨਰੇ ਤੋਂ ਮਾਰੀ ਹੈ, ਕਿੱਥੋਂ ਇਹਨਾਂ ਨੇ ਜੰਪ ਕੀਤਾ। ਪਰ ਪਰਿਵਾਰ ਜਿਹੜਾ ਸੀਗਾ ਲੱਖ ਲੱਖ ਜ਼ਿਲ੍ਹਿਆਂ ਦੇ ਵਿੱਚ, ਲੱਖ ਲੱਖ ਸਟੇਟਾਂ ਦੇ ਵਿੱਚ ਜਾ ਜਾ ਕੇ ਇਹ ਬੱਚਿਆਂ ਨੂੰ ਲੱਭ ਰਿਹਾ ਸੀਗਾ, ਪਰ ਬੱਚੇ ਜਿਹੜੇ ਨਹੀਂ ਮਿਲੇ। ਤਾਂ ਇਹਨਾਂ ਨੇ ਸਾਨੂੰ ਫੋਟੋਆਂ ਪਾਈਆਂ ਸੀਗੀਆਂ ਵੀ ਆਹ ਸਾਡੇ ਤਿੰਨ ਬੱਚੇ ਗੁੰਮਸ਼ੁਦਾ ਨੇ, ਪਰ ਪਰਿਵਾਰ ਦਾ ਇਹ ਸ਼ੱਕ ਸੀਗਾ ਵੀ ਕਿਤੇ ਬੱਚੇ ਬਾਹਰ ਕਿਸੇ ਨਾਲ ਚਲੇ ਨਾ ਗਏ ਹੋਣ। ਪਰ ਜਿਹੜੀ ਆ ਅੱਜ ਸਾਨੂੰ ਡੈੱਡ ਬੋਡੀ ਜਿਹੜੀਆਂ ਨੇ ਤਿੰਨਾਂ ਦੀ ਮਿਲ ਗਈਆਂ। ਇੱਕ ਡੈੱਡ ਬੋਡੀ ਮਿਲੀ ਹੈ ਖਨੌਰੀ ਤੋਂ, ਦੋ ਡੈੱਡ ਬੋਡੀ ਮਿਲੀ ਸਮਾਣੇ ਤੋਂ।
ਤੇ ਕਿੰਨੀ ਕੁ ਉਮਰ ਸੀ ਇਹਨਾਂ ਦੀ, ਕੀ ਗੱਲ ਹੋਈ?
ਉਮਰ ਇਹਨਾਂ ਦੀ ਇੱਕ ਦੀ ਸੀਗੀ ਚੌਦਾਂ ਸਾਲ, ਇੱਕ ਦੀ ਪੰਦਰਾਂ ਸਾਲ, ਇੱਕ ਦੀ ਸੋਲਾਂ ਤੋਂ ਸਤਾਰਾਂ ਵਿੱਚ, ਸਤਾਰਵਾਂ ਲੱਗਿਆ ਹੋਇਆ, ਤੇ ਜਿਹੜੀ ਸਤਾਰਵੇਂ ਵਾਲੀ ਆ ਉਹ ਅੱਠਵੀਂ 'ਚ ਪੜ੍ਹਦੀ ਸੀ ਗੁੜੀਆ।
ਕੋਈ ਕਾਰਨ ਸਮਝ ਪਤਾ ਲੱਗਿਆ ਵੀ ਛਾਲ ਮਾਰਨ ਦਾ ਕੀ ਕਾਰਨ? ਪਰਿਵਾਰ ਨਾਲ ਸੰਪਰਕ ਹੋਇਆ ਕੋਈ?
ਨਹੀਂ ਆ ਪਰਿਵਾਰ ਸਾਡੇ ਨਾਲ ਹੀ ਸੀਗੇ ਜਿਨ੍ਹਾਂ ਨੇ ਡੈੱਡ ਬੋਡੀ ਸ਼ਨਾਖਤ ਕਰੀ ਹੈ, ਪਰ ਮ, ਕਾਰਨ ਇਹ ਪਤਾ ਲੱਗਿਆ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਕਿਤੇ ਮ- ਮੋਬਾਈਲ ਚਲਾਉਂਦੇ ਸੀ ਜਾਂ ਇਕੱਠੇ ਇੱਧਰ ਉੱਧਰ ਘੁੰਮਣ ਚਲੇ ਜਾਂਦੇ ਸੀ, ਤੇ ਉਹਨਾਂ ਨੇ ਝਿੜਕ ਦਿੱਤਾ ਥੋੜ੍ਹਾ ਜਿਹਾ। ਝਿੜਕਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਵੀ ਝਿੜਕਿਆ ਇਕੱਲਾ, ਵੀ ਬਾਕੀ ਹੋਰ ਕੋਈ ਗੱਲ ਨਹੀਂ ਪਤਾ ਲੱਗੀ।
ਤਿੰਨੋਂ ਸਕੀਆਂ ਭੈਣਾਂ ਸੀਗੇ ਉਹ ਪਤਾ ਲੱਗਾ?
ਇਹ ਤਿੰਨੋਂ ਸਗੀਆਂ ਭੈਣਾਂ, ਇੱਕ ਮਤਲਬ ਮਾਸੀ ਦੀ ਕੁੜੀ ਕਹਿ ਰਹੇ ਆ, ਪਰ ਤਿੰਨੋਂ ਸਗੀਆਂ ਭੈਣਾਂ ਵਾਲਾ ਵਿਵਹਾਰ ਸੀਗਾ।
ਹੂੰ
ਪਰ ਇਹ ਵੀ ਕਹਿਣਾ ਚਾਹ ਰਿਹਾ ਵੀ ਜਿਹੜਾ ਪਰਿਵਾਰ ਹੈ ਮ, ਇੱਕ ਤਰ੍ਹਾਂ ਦਾ ਪ੍ਰਵਾਸੀ ਹੈ ਤੇ ਮੰਡੀਆਂ 'ਚ ਕੰਮ ਕਰਦੇ ਨੇ ਇਹ, ਜਿਵੇਂ ਕਿ ਵਿਆਹ ਸ਼ਾਦੀਆਂ 'ਚ ਬਾਹਰ ਢੋਲਕੀ ਵਜਾਉਂਦੇ ਨੇ ਨੱਚ ਗਾ ਕੇ, ਉਹ ਪੈਸੇ ਮੰਗਦੇ ਸੀ। ਪਰ ਪਰਿਵਾਰ ਦੀ ਮ, ਇਹ ਗੁਹਾਰ ਹੈ ਵੀ ਸਾਡੇ ਵੱਲੋਂ ਵੀ ਗੁਹਾਰ ਆ ਵੀ ਇਹਨਾਂ ਦੀ ਮਦਦ ਕਰੀ ਜਾਵੇ, ਕਿਉਂਕਿ ਪਰਿਵਾਰ ਬਹੁਤ ਗਰੀਬ ਹੈ।
ਮਾਤਾ ਪਿਤਾ ਨਾਲ ਗੱਲਬਾਤ ਹੋਈ, ਕੀ ਕਿਹਾ ਉਹਨਾਂ ਨੇ?
ਮਾਤਾ ਪਿਤਾ ਨਾਲ ਗੱਲ ਇਹੀ ਹੋਈ ਹੈ, ਉਹ ਕ- ਇਹੀ ਸਦਮੇ ਸੀਗੇ ਵੀ ਸਾਡਾ ਜਿਹੜਾ ਬੱਚੇ ਸੀਗੇ ਉਹ ਅਚਾਨਕ ਕਿਸ ਤਰ੍ਹਾਂ ਇਹੋ ਜਿਹੀ ਗੱਲ ਹੋ ਗਈ, ਤਿੰਨੋਂ ਬੱਚੇ ਕਿਸ ਤਰ੍ਹਾਂ ਨਹਿਰ 'ਚ ਗਿਰ ਗਏ। ਇਹ ਇੱਕ ਸ਼ੱਕ, ਹੁਣ ਪੁਲਿਸ ਬਾਕੀ ਜਾਂਚ ਕਰੇਗੀ ਦੀ।
ਉਹਨਾਂ ਵੱਲੋਂ ਕੋਈ ਸ਼ੱਕ ਜ਼ਾਹਿਰ ਕੀਤਾ ਵੀ ਸਿੱਟੇ ਗਏ ਜਾਂ ਆਤਮ ਹੱਤਿਆ, ਕਿਵੇਂ ਕੋਈ ਸਾਹਮਣੇ ਆਇਆ ਗੱਲ?
ਨਹੀਂ, ਇਹ ਤਾਂ ਹਾਲੇ ਫਿਲਹਾਲ ਉਹਨਾਂ ਨੇ ਕੋਈ ਗੱਲ ਨਹੀਂ ਕਰੀ, ਪਰ ਉਹ ਕਹਿ ਰਹੇ ਵੀ ਇੱਕ ਇੱਕਦਮ ਤਿੰਨੋਂ ਬੱਚਿਆਂ ਦਾ ਮਰਨਾ ਭਾਖੜਾ ਦੇ ਵਿੱਚ ਬਹੁਤ ਹੀ ਮੁਸ਼ਕਿਲ ਗੱਲ ਹੈ, ਕਿਉਂਕਿ ਜਿਹੜਾ ਬੱਚੇ ਸੀਗੇ ਦੋਨਾਂ ਨੇ, ਦੋ ਬੱਚੇ ਜਿਹੜੇ ਸੀ ਉਹਨਾਂ ਨੇ ਚੁੰਨੀ ਬੰਨੀ ਹੋਈ ਸੀਗੀ, ਇੱਕ ਦੂਜੇ ਨਾਲ ਹੱਥ ਬੰਨੇ ਹੋਏ ਸੀਗੇ, ਤੇ ਇੱਕ ਬੱਚਾ ਜਿਹੜਾ ਸਿੰਗਲ ਸੀਗਾ।
ਤੇ
ਪਰ ਇਹ ਪਰ ਇਹ ਤਾਂ ਭਾਜੀ ਜਦ ਕਿਸੇ ਦੇ ਸ਼ੱਕ ਤਾਂ ਨਹੀਂ ਬਈ ਜੇ ਕਿਸੇ ਦਾ।
ਨਹੀਂ, ਸ਼ੱਕ ਤਾਂ ਹੁਣ ਪਰਿਵਾਰ ਦੱਸ ਸਕਦਾ ਜੀ, ਪਰਿਵਾਰ ਨੂੰ ਜ਼ਿਆਦਾ ਇਹਦੀ ਜਾਣਕਾਰੀ ਹੋਏਗੀ, ਕਿਉਂਕਿ
ਸ਼ੰਕਰ ਜੀ, ਆਪਣੀ ਟੀਮ ਦੇ ਕਿੰਨੇ ਕੁ ਬੰਦੇ ਇਸ ਪੂਰੇ ਕੰਮ 'ਚ ਲੱਗੇ ਆ, ਕਿੰਨੀ ਕੁ ਮਿਹਨਤ ਕਰਨੀ ਪਈ ਹੈ ਬੋਡੀ ਲੱਭਣ?
ਮਿਹਨਤ ਇਹਦੇ ਵਿੱਚ ਜਦੋਂ ਤੋਂ ਭਾਈ ਸਾਹਿਬ ਗੁੰਮੇ ਸੀਗੇ, ਤੇਰਾਂ ਤਰੀਕ ਤੋਂ ਅਸੀਂ ਲੱਗ ਗਏ ਸੀਗੇ, ਲਗਭਗ ਚਾਲੀ ਤੋਂ ਪੰਤਾਲੀ ਮੁੰਡੇ ਜਿਹੜੇ ਸੀਗੇ ਅਲੱਗ-ਅਲੱਗ ਜ਼ਿਲ੍ਹਿਆਂ 'ਚ ਅਲੱਗ-ਅਲੱਗ ਜਗ੍ਹਾ 'ਤੇ ਜਾ ਕੇ ਲੱਭ ਰਹੇ ਸੀਗੇ, ਪਰ ਜਿਹੜੀ ਬੋਡੀਆਂ ਨੇ ਸਾਨੂੰ ਦੋ ਸਮਾਣਾ ਤੇ ਇੱਕ ਖਨੌਰੀ ਹੈੱਡ ਤੋਂ ਮਿਲੀ ਆ।
ਬਸ ਠੀਕ।
ਸਦੀਕ।
ਅਜ਼ੀਜ਼ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਭਾਨਰਾ।
ਇਹ ਭਾਂਡਰੇ ਦੇ ਵਿੱਚ ਤੁਹਾਡੀਆਂ ਤਿੰਨ ਬੇਟੀਆਂ ਸੀ, ਕੀ ਨਾਮ ਸੀ ਉਹਨਾਂ ਦਾ?
ਇੱਕ ਦਾ ਤਾਂ ਨਾਮ ਮੁਸਕਾਨ ਥੀ, ਇੱਕ ਦਾ ਨਾਮ ਪ੍ਰਿਆ, ਇੱਕ ਦਾ ਨਾਮ ਬਿੱਲੀ ਥੀਗੀ। ਇੱਕ ਬਸ ਮਿੱਠਾ ਪਾਣੀ ਪੀਣ ਗਿਆ ਤਾਂ ਛਬੀਲ ਲੱਗੀ ਹੋਈ ਸੀ ਮੰਡੀ 'ਚ, ਫਿਰ ਮੁੜ ਕੇ ਨਹੀਂ ਆਈਆਂ ਸਾਡੇ ਕੋਲ।
ਹੋਇਆ ਕੀ ਸੀ ਗੱਲ, ਕਦੋਂ ਦੀ ਘਟਨਾ ਸਾਰੀ? ਇਹ ਕਿੰਨੀ ਤਰੀਕ ਦੀ ਘਟਨਾ ਸਾਰੀ?
ਇਹ ਬਾਰਾਂ ਤਰੀਕ ਦੀ ਆ।
ਅੱਛਾ, ਉਸ ਤੋਂ ਬਾਅਦ ਘਰ ਹੀ ਨਹੀਂ ਆਏ?
ਘਰੇ ਨਹੀਂ ਆਇਆ।
ਤੇ ਕੋਈ ਕੋਈ ਗੱਲਬਾਤ ਹੋਈ ਸੀ ਘਰ 'ਚ ਕੋਈ?
ਕੁਛ ਵੀ ਗੱਲਬਾਤ ਨਹੀਂ, ਬਸ ਰਾਜੀ ਖੁਸ਼ੀ ਨਾਲ ਮਿੱਠਾ ਪਾਣੀ ਪੀਣ ਗਿਆ ਛਬੀਲ, ਫਿਰ ਮੁੜ ਕੇ ਨਹੀਂ ਆਇਆ ਸਾਡੇ ਲਵੇ।
ਨਾਲ ਕੋਈ ਪਰਿਵਾਰ ਦਾ ਮੈਂਬਰ ਹੋਰ ਵੀ ਸੀਗਾ?
ਨਾ, ਸਾਡਾ ਹੀ ਨੰਬਰ ਸੀਗਾ, ਅਸੀਂ ਮੋਬਾਈਲ ਆਪਣੇ ਕੋਲੇ ਰੱਖਦੇ ਤੇ ਦਿੰਦੇ ਨਹੀਂ ਸੀਗੇ।
ਕੱਲੇ ਸੀ ਦੋਨੋਂ ਹੀ? ਹੂੰ।
ਹਾਂ,
ਤੇ ਇੱਕ ਪਤਾ ਕਦੋਂ ਪਤਾ ਲੱਗਿਆ ਵੀ ਇਸ ਤਰੀਕੇ ਨਾਲ ਛਾਲ ਛੂਲ ਮਾਰਤੀ?
ਇਹ ਅੱਜ ਪਤਾ ਲੱਗਿਆ ਬਾਰਾਂ ਦਿਨਾਂ 'ਚ।
ਅੱਛਾ ਜੀ।
ਹਾਂ ਜੀ,
ਕੋਈ ਅੰਦਾਜ਼ਾ ਹੈ ਵੀ ਕਿਸ ਤਰੀਕੇ ਨਾਲ ਕੀ ਕੁਛ ਕਿਸੇ ਉੱਪਰ ਸ਼ੱਕ ਜਾਂਦਾ ਜਾਂ ਕਿਵੇਂ?
ਸ਼ੱਕ ਕਿਹਦੇ ਰੱਖੀ ਹੈ, ਅੱਖਾਂ ਸਾਹਮਣੇ ਦੇਖੀਏ ਤਾਂ ਉਹਨੂੰ ਫੜੀਏ, ਤਾਂ ਫਿਰ ਸ਼ੱਕ ਹੀ ਕਿਸ ਦਾ ਵਾਸ ਦਾ।
ਹੂੰ ਹੂੰ ਹੂੰ।
ਬੱਚੇ ਘਰੋਂ ਕਿਵੇਂ ਗਏ ਸੀ, ਕਹਿ ਕੇ ਕੀ ਗਏ?
ਮਿੱਠਾ ਪਾਣੀ ਪੀਣ ਗਿਆ ਸੀ ਸਪ ਸਪੀਲ ਬਾਰਾਂ ਤਰੀਕ ਨੂੰ।
ਕਿਹੜੀ ਤਰੀਕ ਨੂੰ? ਅੱਛਾ,
ਹਾਂ
ਹੁਣ ਅੱਗੇ ਕੀ ਕੀ ਕਾਰਵਾਈ ਦੀ ਮੰਗ ਹੈ?
ਹਾਂ,
ਅੱਗੇ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਤੁਹਾਨੂੰ ਸ਼ੱਕ ਹੈ ਕਿਸੇ ਤੇ?
ਕਿਸਕਾ ਸ਼ੱਕ ਕਰਾਂ?
ਨਹੀਂ ਯਾਰ, ਹੋ ਗਏ ਸਾਰੇ ਸਵਾਲ। ਅੱਗੇ ਕੀ ਮੰਗ ਹੈ ਕਾਰਵਾਈ ਦੀ?
ਕਾਰਵਾਈ ਬਸ ਇਹ ਥਾਣੇ 'ਚ ਰਿਪੋਰਟ ਦਿੱਤੀ, ਸਰਪੰਚ ਨੂੰ ਪਤਾ ਹੈਗਾ।
ਹੂੰ।
ਹਾਂ, ਤਾਂ ਹੋਰ ਕੀ ਕਰੇ,
ਪਰਿਵਾਰ ਚ ਕੌਣ ਕੌਣ ਦੁਸ਼ਮਣੀ ਵਗੈਰਾ ਸੀਗੀ ਪਹਿਲਾਂ ਕਿਸੇ ਨਾਲ ਕੋਈ ਦੁਸ਼ਮਣੀ ਵਗੈਰਾ ਪਹਿਲਾਂ?
ਦੁਸ਼ਮਣੀ ਕਿਸੇ ਦੇ ਨਾਲ ਨਹੀਂ ਕਰਦਾ ਸੀ।
ਹੋਰ ਵੀ ਹੈ ਬੱਚੇ ਘਰ 'ਚ ਕਿ ਤਿੰਨੋਂ ਕੁੜੀਆਂ ਸੀ ਬਸ?
ਹੈਗੇ ਬੱਚੇ ਤਾਂ ਹੋਰ ਵੀ ਹੈਗੇ, ਪਰ ਲੇਕਿਨ ਦੋ ਤੋਂ ਮੇਰੇ ਦੋਤੀਆਂ ਲੱਗਦੀਆਂ ਤੀਆਂ, ਮੇਰੇ ਭਾਣਜੇ ਦੀ ਇੱਕ ਮੇਰੀ ਸੀਗੀ, ਤਿੰਨੋਂ ਇਕੱਠੇ ਸੀਗੇ।
ਬਸ ਠੀਕ ਹੈ ਜੀ।